ਗੱਲ ਕਹਿ ਰਹੇ ਸੀ ਪੱਪੀ ਸਾਹਿਬ ਮੈਂ ਪਿੰਡਾਂ 'ਚ ਸੁਣਿਆ ਕਹਿੰਦੇ ਮੈਨੂੰ ਬਣਾਓ ਤੇ ਮੈਂ ਤੁਹਾਡੀ ਗੱਲ ਸੈਂਟਰ 'ਚ ਮੋਦੀ ਸਾਹਿਬ ਕੋਲ ਪਹੁੰਚਾਉਂਗਾ ਫਿਰ ਕਿਉਂ ਗੱਲ ਉਹਨਾਂ ਦੀ ਠੀਕ ਆ ਉਹਨਾਂ ਦੀ ਕਹਿੰਦੇ ਸਰਕਾਰ ਬਣਨੀ ਆ ਕੇਜਰੀਵਾਲ ਸਾਹਿਬ ਇੱਕ ਲੀਡਰ ਸੀ ਉਹ ਵੀ ਜੇਲ੍ਹ 'ਚ ਬੈਠੇ ਆ ਉਹਨਾਂ ਨੇ ਵੀ ਆਪਣੇ ਤੋਂ ਆਪਣੀ ਧਰਮ ਪਤਨੀ ਜੀ ਨੂੰ ਅੱਗੇ ਲਿਆ ਆਂਦਾ ਜਿਹੜੇ ਕਹਿੰਦੇ ਸੀ ਵੀ ਅਸੀਂ ਆਮ ਵਲੰਟੀਅਰ ਨੂੰ ਬਣਾਵਾਂਗੇ ਜੇ ਕਦੇ ਦੇਖੋ ਤਾਂ ਸਹੀ ਨਾ ਕਿੰਨਾ ਬਦਲਾ ਬਦਲਾ ਕਿੰਨਾ ਹੈ ਤੇ ਹਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਸਕੇ ਦੂਜੀਆਂ ਪਾਰਟੀਆਂ ਦਾ ਮੈਂ ਕਹਿਣਾ ਕੀ ਆ ਉਹ ਤੁਹਾਡੇ ਕਹਿੰਦੇ ਦੋਸਤਾਂ ਚਰਚੇ ਚੱਲੇ ਨੇ ਭਾਰ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਕਿਉਂਕਿ ਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ ਪਰ ਫੈਸਲਾ ਕਰ ਹੀ ਨਹੀਂ ਪਾਰੇ ਪਹਿਲੀ ਲਿਸਟ ਚੋਂ ਪਹਿਲਾਂ ਲੁਧਿਆਣੇ ਨੂੰ ਦੂਜੀ ਲਿਸਟ ਚ ਆਈ ਉਹ ਚੋਂ ਵੀ ਲੁਧਿਆਣਾ ਆਊਟ ਮੈਨੂੰ ਨਹੀਂ ਲੱਗਦਾ ਕੋਈ ਕੋਈ ਅਸੀਂ ਦੇ ਦਿੰਨੇ ਹਾਂ ਕੈਂਡੀਡੇਟ ਖੜਾ ਤਾਂ ਕਰਨ ਸਰ ਕਾਂਗਰਸ ਜਿਹੜੀ ਆ ਬਾਹਰੋਂ ਉਮੀਦਵਾਰਾਂ ਦੇ ਕੇ ਖੜੇ ਕਰਦੀ ਆ ਜਿਦਾ ਚੰਨੀ ਜੀ ਨੂੰ ਜਲੰਧਰ ਤੋਂ ਖੜਾ ਕਰਤਾ ਸਰਪਾਲ ਖਹਿਰਾ ਨੂੰ ਜ਼ਰੂਰ ਖੜਾ ਕਰਤਾ ਹੋਰ ਵੀ ਲੀਡਰ ਨੇ ਸੋ ਲੋਕਲ ਲੀਡਰਸ਼ਿਪ ਵਿਰੋਧ ਕਰ ਰਹੀ ਐ ਇਸ ਦਾ ਦੇਖੋ ਮੈਂ ਉਹਦਾ ਕੀ ਕਹਿ ਸਕਦਾ ਉਹ ਤਾਂ ਪਾਰਟੀਆਂ ਦੇ ਇਹ ਚੱਲਦਾ ਹੁੰਦਾ ਏ ਇਹ ਚ ਕੋਈ ਗੱਲ ਨਹੀਂ ਜਦੋਂ ਇਲੈਕਸ਼ਨਾਂ ਆਉਂਦੀਆਂ ਐ ਕਿਤੇ ਨਾ ਕਿਤੋਂ ਜਦੋਂ ਵੀ ਕੋਈ ਹਰ ਪਾਰਟੀ ਚ ਕੈਂਡੀਡੇਟਾਂ ਨੇ ਅਪਲਾਈ ਕੀਤਾ ਹੁੰਦਾ ਏ ਇੱਕ ਨੂੰ ਟਿਕਟ ਮਿਲਣੀ ਹੁੰਦੀ ਆ ਉਹ ਹੌਲੀ ਹੌਲੀ ਲੀਡਰਸ਼ਿਪ ਆਪਣੇ ਆਪ ਜਿਹੜੀ ਉਹ ਨਾਰਾਜ਼ਗੀਆਂ ਹੁੰਦੀ ਆ ਉਹ ਦੂਰ ਕਰ ਲੈਂਦੀ ਆ ਪਰ ਇਹ ਚ ਹੱਕ ਦਾ ਸਵਬਦਾ ਬਣਨਾ ਤੇ ਰਾਜਗੀ ਵੀ ਹੁੰਦੀ ਆ ਉਹ ਬਾਅਦ ਚ ਦੂਰ ਹੋ ਜਾਂਦੀ ਆ ਅੰਦਰ ਤੁਹਾਨੂੰ ਲੱਗਦਾ ਕਲੇਸ਼ ਲੈ ਕੇ ਬੰਦਾ ਹਰ ਵਾਰ ਦੇਖੋ ਜੀ ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ ਜਦੋਂ ਵੀ ਉੱਥੇ ਕੋਈ ਗਨ ਕਰਦੇ ਸੀ ਉੱਥੇ ਧੜੇ ਸੀ ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ ਕੋਈ ਕਹਿੰਦਾ ਸੀ ਮੈਂ ਬਾਜਵੇ ਦਾ ਮੈਨੂੰ ਟਿਕਟ ਮਿਲੇ ਕੋਈ ਕਹਿੰਦਾ ਰਾਜਾ ਬੜਿੰਗ ਸਾਹਿਬ ਦਾ ਮੈਂ ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ ਹੈ ਜੀ ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਐ ਹਾਈ ਕਮਾਂਡ ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ ਉੱਥੇ ਸਿਰਫ ਗੱਲ ਏਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ ਇਹ ਭਾਜਪਾ ਆ ਜਿਹੜੀ ਇੱਕ ਨੱਕੇ ਸਿਰਫ ਓਰੇ ਓਰੇ ਪਾਰਟੀ ਆ ਔਰ ਕਿਸੇ ਧੜੇ ਦੀ ਗੱਲ ਨਹੀਂ ਕੋਈ ਓਰੇ ਕਿਸੇ ਦੀ ਗੱਲ ਨਹੀਂ ਕਿ ਉੱਥੇ ਤਾਂ ਸਭ ਆਪਣੇ ਆਪ ਨੂੰ ਮਟਾ ਦੀਸ਼ ਬਣੇ ਬੈਠੇ ਆ। ਸਰ ਨਰਜੋਤ ਸਿੰਘ ਸਿੱਧੂ ਵੀ ਕਿਰਕਨਾਰਾ ਜਿਹੜੇ ਭਾਜਪਾ ਦਾ ਲਗਾਤਾਰ ਵਿਰੋਧ ਕਰ ਰਹੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਮੈਂ ਦੇਖੋ ਉਹਨਾਂ ਦੀ ਵੀ ਡਿਊਟੀ ਆ। ਉਹਨਾਂ ਦੇ ਜਥੇਬੰਦੀਆਂ ਨੇ ਉਹਨਾਂ ਦਾ ਉਹਨਾਂ ਨੂੰ ਇਸ ਗੱਲ 'ਚ ਡਿਊਟੀਆਂ ਲਾਈਆਂ ਹੋਈਆਂ। ਤੇ ਉਹਨਾਂ ਦਾ ਵੀ ਫਰਜ਼ ਆ ਉਹ ਡਿਊਟੀ ਨਿਭਾਉਣ ਆਪਣੀ ਵਿਰੋਧ ਕਰਨਾ ਹੈ ਜਿਹੜਾ ਉਹ ਬਿਜੀ ਸਦਕੇ ਕਰਨ ਇਸ ਡੈਮੋਕ੍ਰੇਸੀ 'ਚ ਰੋਕ ਥੋੜੀ ਸਕਦੇ ਆ। ਪਰ ਮੈਂ ਤਾਂ ਆਪ ਇਹ ਕਹਿਣਾ ਵੀ ਮੈਂ ਤਾਂ ਆਪ ਸਵਾ ਸਾਲ ਉਹਨਾਂ ਨਾਲ ਬੈਠਾ ਉਦੋਂ ਬਾਅਦ ਮਰਨੋਂ ਬਚਿਆ ਮੈਂ ਜਿਸ ਤਰੀਕੇ ਨਾਲ ਮੈਂ ਤਾਂ ਕਦੇ ਵੀ ਐਸੀ ਗੱਲ ਨਹੀਂ ਕੀਤੀ। ਜਦੋਂ ਵੀ ਕਿਸਾਨ ਲੀਡਰ ਨੇ ਉਹ ਸਾਡੇ ਚੋਂ ਹੀ ਨੇ ਇਹ ਚ ਕਿਹੜੀ ਗੱਲ ਆ ਪਹਿਲਾਂ ਮੈਂ ਕਾਂਗਰਸ ਸੀਗਾ ਤੇ ਉਸ ਵੇਲੇ ਵੀ ਅਸੀਂ ਉਹਨਾਂ ਦੇ ਨਾਲ ਸੀ ਹੁਣ ਮੈਂ ਭਾਜਪਾ ਹੁਣ ਵੀ ਉਹਨਾਂ ਦੇ ਨਾਲ ਉਹ ਸਾਡੇ ਪੰਜਾਬ ਦੇ ਨੇ ਅਸੀਂ ਵੀ ਪੰਜਾਬ ਦੇ ਆ ਇੱਥੇ ਕੋਈ ਲੇ ਲਦਾਖ ਤੋਂ ਜਾਂ ਕੋਈ ਇਹ ਕੋਈ ਅਫਗਾਨਿਸਤਾਨ ਤੋਂ ਅਸੀਂ ਆ ਗਏ ਇੱਕ ਦੂਜੇ ਦੇ ਉਹੀ ਰਿਸ਼ਤੇ ਨੇ ਉਹੀ ਇੱਕ ਸਨੇਹਾ ਦੇਣਾ ਹੁੰਦਾ ਉਹਨਾਂ ਨੇ ਦੇ ਤਾ ਤੇ ਹੁਣ ਰੋਜ਼ ਜੇ ਆਪਾਂ ਲੜਾਈ ਝਗੜੇ ਬਧਾਵਾਂਗੇ ਆਪਸ ਵਿੱਚ ਪੁਲਿਸ ਰੋਜ਼ लाठी चार्ज ਕਰਦੀ ਆ ਰੋਜ਼ ਡੰਡੇ ਇਹ ਵਿੱਚ ਦਾ ਵਿੱਚ ਜਿਹੜੀ ਸਰਕਾਰ ਦੀ ਵੀ ਸ਼ਰਾਦਤ ਆ ਕਿਉਂ ਉਹਨਾਂ ਦੇ ਉਹਨਾਂ ਨਾਲ ਲਾਠੀ ਚਾਰਜ ਹੋ ਰਿਹਾ ਕਿਉਂ ਉਹਨਾਂ ਨੂੰ ਕੁੱਟਮਾਰ ਹੋ ਰਹੀ ਹੈ ਕਿਉਂ ਉਹਨਾਂ ਤੇ ਐਫ ਆਈ ਆਰਾ ਦਰਜ ਹੋ ਰਹੀਆਂ ਹੈ ਬਈ ਉਹ ਅਮਨ ਸ਼ਾਂਤੀ ਨਾਲ ਜਿਹੜਾ ਉਹ ਵਿਰੋਧ ਕਰ ਰਿਹਾ ਕਰਨ ਲੈਣ ਤੋਂ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਦੀ ਡਿਊਟੀ ਆਰਗੇਨਾਈਜੇਸ਼ਨ ਨੇ ਲਈ ਆ ਠੀਕ ਹੈ ਸਰ ਕੌਣ ਪਰਿਵਾਰ ਦੇ ਮੈਂਬਰ ਸੀ ਗੁਰੂ ਤੇ ਉਹਨਾਂ ਦੇ ਉਸ ਦਿਨ ਆਰਟ ਕੰਪੀਟੀਸ਼ਨ ਹੁੰਦਾ ਤਸਵੀਰਾਂ ਬਣਾਈਆਂ ਜਾਂਦੀਆਂ ਸਾਰੇ ਦੁਨੀਆ ਨੂੰ ਯਾਦ ਦਵਾਇਆ ਜਾਂਦਾ ਹਰ ਸਾਲ ਤੇ ਅਗਲੀ ਪੀੜ੍ਹੀਆਂ ਨੂੰ ਇਹ ਚੀਜ਼ਾਂ ਮੋਦੀ ਸਾਹਿਬ ਨੇ ਕੀਤੀਆਂ ਚਾਹੇ 500 ਸਾਲਾ ਹੋਵੇ ਚਾਹੇ ਹੋਰ ਵੱਡੇ ਦਿਨ 338 ਕਰੋੜ ਦਾ ਜਿਹੜਾ GST ਕਿਸੇ ਕਿਸੇ ਨੂੰ ਨਹੀਂ ਮਾਫ਼ ਹੋਰ ਪਰ ਇਹ ਗੁਰੂ ਦਾ ਕਿਰਪਾ ਹੋਈ ਵੀ ਲੰਗਰ ਤੇ 328 ਕਰੋੜ ਰੁਪਈਆ ਹਰ ਸਾਲ ਸੈਂਟਰ ਸਰਕਾਰ ਵਾਪਸ ਦਿੰਦੀ ਆ ਦਰਬਾਰ ਸਾਹਿਬ ਤੇ ਇਹ ਇਹ ਗੱਲਾਂ ਤੇ ਅੱਗੇ ਜਿਹੜੇ ਹੱਲ ਕਰਾਉਣੇ ਆ ਮਸਲੇ ਉਹ ਮੋਦੀ ਸਾਹਿਬ ਜਦੋਂ ਮੈਂ ਤੁਹਾਨੂੰ ਇਹ ਕੋਈ ਮੰਨੇ ਨਾ ਮੰਨੇ ਭਾਈ ਸਾਹਿਬ ਮੇਰੇ ਲਈ ਇਹ ਫੈਸਲਾ ਲੈਣਾ ਸੌਖਾ ਸੀ ਪਰ ਜੇ ਇੱਕ ਪਾਸੇ ਮੈਂ ਦੇਖਾਂ ਆਪਣੇ ਪੰਜਾਬ ਨੂੰ ਤੇ ਇੱਕ ਪਾਸੇ ਮੈਂ ਦੇਖਾਂ ਆਪਣੇ ਆਪ ਨੂੰ ਤਾਂ ਉਹਦੇ ਲਈ ਭਾਈ ਪੰਜਾਬ ਵੱਡਾ ਏ ਮੈਨੂੰ ਕੋਈ ਵੀ ਇਹ ਕਹਿਣ ਚ ਕੋਈ ਵੀ ਮੈਨੂੰ ਉੱਥੇ ਬਹੁਤ ਸੌਖਾ ਰਹਾ ਸੀ ਇਧਰ ਮੈਨੂੰ ਰੋਜ਼ ਸੁਣਨਾ ਪੈਂਦਾ ਰੋਜ਼ ਸੁਣਨਾ ਪੈਂਦਾ ਦਿਲ ਤੇ ਵੀ ਆਹ ਗੱਲ ਕੋਈ ਲੀਡਰ ਮੈਨੂੰ ਕਹਿੰਦਾ ਕੋਈ ਮੈਨੂੰ ਕੋਈ ਉੱਠ ਕੇ ਕੁਝ ਕਹਿੰਦਾ ਪਰ ਮੈਨੂੰ ਇਹ ਗੱਲ ਪਤਾ ਸੀ ਪਰ ਜੇ ਮੈਂ ਪੰਜਾਬ ਲਈ ਪੰਜਾਬ ਦੇ ਲਈ ਸੌਖਾ ਰਾਹ ਕਰਨਾ ਹੈ ਪੰਜਾਬ ਲਈ ਪੁਲ ਬਣਾਉਣਾ ਹੈ ਪੰਜਾਬ ਲਈ ਨੌਜਵਾਨਾਂ ਨੂੰ ਰੋਕਣਾ ਹੈ ਨਸ਼ੇ ਤੋਂ ਜੇ ਪੰਜਾਬ ਲਈ ਬਾਹਰੋਂ ਜਾਣ ਤੋਂ ਰੋਕਣਾ ਹੈ ਅੱਜ 17 ਡਾਲਰ ਦੀ ਜਗ੍ਹਾ ਬਾਹਰ 3-3 ਡਾਲਰਾਂ 'ਚ ਸਾਡੇ ਨੌਜਵਾਨ ਨੌਕਰੀ ਕਰ ਰਹੇ ਆ 3 ਡਾਲਰ ਘੰਟੇ ਦਾ ਕੀ ਹੁੰਦਾ ਤੇ ਉਹ ਕੇਂਦਰ ਦੇ ਸਹਿਯੋਗ ਨਾਲ ਹੀ ਰੋਕਿਆ ਜਾ ਸਕਦਾ ਪੈਸਾ ਉਹਨਾਂ ਕੋਲ ਆ ਸਰਕਾਰ ਤਾਕਤ ਉਹਨਾਂ ਕੋਲ ਆ ਜਦੋਂ ਪ੍ਰਧਾਨ ਮੰਤਰੀ ਆਏ ਫਿਰੋਜ਼ਪੁਰਸੀ ਰੋਕ ਲਿਆ ਸੀ ਉਹ ਚੀਜ਼ਾਂ ਅਨਾਉਂਸ ਨਹੀਂ ਹੋਣ ਦਿੱਤੀਆਂ ਪਰ ਹੁਣ ਪ੍ਰਧਾਨ ਮੰਤਰੀ ਨੂੰ ਜ਼ਿਆਦਾ ਦੁਆਰਾ ਉਹ ਲੁਧਿਆਣੇ ਆ ਕੇ ਆਪ ਇਹ ਅਨਾਉਂਸਮੈਂਟਾਂ ਕਰਨਗੇ ਤੇ ਸਾਡੀ ਜਗਾ ਜਿਹੜੀ ਆ ਉਹ ਭਾਜਪੀ ਦੇ ਵਿੱਚ ਪੰਜਾਬ ਦਾ ਹਿੱਸਾ ਤੋਂ ਜਿਹੜਾ 10 ਸਾਲ ਅਸੀਂ ਪਿੱਛੇ ਰਹਿ ਗਏ ਚੀਜ਼ਾਂ ਨਹੀਂ ਮਿਲ ਸਕੀਆਂ ਸਾਨੂੰ ਸਿਰਫ ਅੱਗੇ ਤਾਂ ਇੱਕੋ ਗੱਲ ਸੀ ਭਾਜਪੀ ਤੇ ਅਕਾਲੀ ਦਲ ਲੋਕਾਂ ਲਈ ਨਹੀਂ ਦੋਨੋਂ ਪਾਰਟੀਆਂ ਇਸੇ ਗੱਲ ਤੇ ਲੱਗੀਆਂ ਰਹਿੰਦੀ ਅਸੀਂ ਬਾਦਲ ਪਰਿਵਾਰ ਨੂੰ ਬਣਾਉਣਾ ਮੁੱਖ ਮੰਤਰੀ ਬਾਦਲ ਬਣ ਜਾਂਦੇ ਸੀ ਡਿਪਟੀ ਮੁੱਖ ਮੰਤਰੀ ਸੁਖਵੀਰ ਕੇਂਦਰ ਚੋਂ ਆਪਣੀ ਵਾਈਫ ਨੂੰ ਮੰਤਰੀ ਭੇਜ ਦਿੰਦੇ ਸੀ ਹੁਣ ਆਮ ਆਦਮੀ ਜਿਹੜੇ ਆਮ ਲੋਗ ਨੇ ਉਹ ਬਣ ਕੇ ਜਾਣਗੇ ਤੇ ਉੱਥੇ ਬਹਿ ਕੇ ਜੇ ਗੋਲੀ ਚੱਲੂ ਤਾਂ ਪਹਿਲੀ ਆਪ ਤੇ ਖਾਵਾਂਗੇ ਜੇ ਡੰਡੇ ਚੱਲਣਗੇ ਉਹ ਆਪ ਤੇ ਖਾਵਾਂਗੇ ਕਿਸੇ ਦੇ 600 700 ਕਿਸਾਨ ਅਸੀਂ ਸ਼ਹੀਦ ਕਰਾਤਾ ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲੇਆ ਠੋਕ ਬਜਾ ਕੇ ਬੋਲੇ ਗੋਲੀਆਂ ਚੱਲਦੀਆਂ ਸਾਡੇ ਨੌਜਵਾਨ ਬੱਚੇ ਮਾਰੇ ਜਾਂਦੇ ਆ ਅੱਖਾਂ ਨਹੀਂ ਹੁੰਦੇ ਕੀ ਹਿੰਮਤ ਕਿਵੇਂ ਹੋ ਕਿਸੇ ਦੀ ਹੁਣ ਅਸੀਂ ਵਿੱਚ ਬਹਿ ਕੇ ਇਹ ਸਾਰੀਆਂ ਚੀਜ਼ਾਂ ਪਹਿਲੇ ਬਜਟ 'ਚ ਹੀ ਇਹ ਹੱਲ ਕਰਾਵਾਂਗੇ ਬੇਸ਼ੱਕ ਕਿਸਾਨ ਸਾਡਾ ਜਿਹੜੇ ਲੀਡਰ ਨੇ ਕਿਸਾਨ ਨਹੀਂ ਉਹ ਵਿਰੋਧ ਕਰਨ ਕੁਛ ਕਰਨ ਮੈਂ ਉਹਨਾਂ ਨੂੰ ਪਰ ਕਹਿਣਾ ਚਾਹਨਾ ਮੈਂ ਸਭਾ ਸਾਲ ਤੁਹਾਡੇ ਵਿੱਚ ਬੈਠਾ ਹਾਂ ਜਾਂ ਤਾਂ ਮੈਨੂੰ ਕਹੋ ਮੈਂ ਨਹੀਂ ਬੈਠਾ ਮੈਨੂੰ ਕਹਿ ਦੇਣਾ ਸਰਕਾਰ ਮੈਨੂੰ ਰੋਜ਼ ਤੰਗ ਕਰਦੀ ਸੀ ਉਦੋਂ ਪਰ ਹੁਣ ਕੋਈ ਚਾਰਾ ਨਹੀਂ ਸੀ ਜੇ ਬੀਜੇਪੀ ਵਾਲਿਆਂ ਨਾਲ ਗੱਲ ਮਿਲਦੇ ਸੀ ਕਰਦੇ ਸੀ ਉਹ ਕਹਿੰਦੇ ਸਭ ਕੁਝ ਕਰਨ ਨੂੰ ਤਿਆਰ ਆ ਤੁਹਾਡੇ ਜਿਹੜੇ ਲੀਡਰ ਨੇ ਪੰਜਾਬ ਦੇ ਭਗਵੰਤਾਨ ਵਿੱਚ ਬੈਠਾ ਰਿਆ ਕੀ ਕਰਦਾ ਸੀ ਬੈਠ ਕੇ ਉੱਥੇ ਕਿਉਂ ਨਹੀਂ ਜ਼ਿੰਮੇਵਾਰੀ ਲਈ ਆਪਣੇ ਆਪ ਤੇ ਤੇ ਕਿਸਾਨਾਂ ਨੂੰ ਫੇਰ ਚਾਤਾ ਲਾਉ ਧਰਨੇ ਕਾਹਦਾ ਮੁੱਖ ਮੰਤਰੀ ਹੈ ਕਿਉਂ ਮੰਤਰੀਆਂ ਨਾਲ ਬਹਿੰਦਾ ਸੀ ਕਿਉਂ ਨਾ ਉੱਥੇ ਫੈਸਲੇ ਕਰਵਾਏ ਉਸ ਵੇਲੇ ਪਹਿਲਾਂ ਵੀ ਐਈ ਹੋਇਆ ਕਾਂਗਰਸ ਪਾਰਟੀ ਸੀ ਉਦੋਂ ਚਾਹੇ ਕੈਪਟਨ ਸਾਹਿਬ ਛੱਡ ਕੇ ਆਗੇ ਕਾਂਗਰਸ ਪਾਰਟੀ ਵੀ ਉਦੋਂ ਕਿਉਂ ਯਾਰ ਕਿਸਾਨ ਇਹਨਾਂ ਨੂੰ ਬਾਰਡਰਾਂ ਤੇ ਬਿਠਾਉਣ ਲਈ ਭੇਜਿਆ ਸਰ ਪੰਜਾਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹਨਾਂ ਪ੍ਰਤੀ ਉਹ ਜ਼ਿੰਮੇਵਾਰੀਆਂ ਲਵਾਂਗੇ ਠੋਕ ਕੇ ਚਾਹੇ ਕੰਡਿਆਂ ਦਾ ਰਾਹ ਏ ਉਹ ਕੰਡਿਆਂ ਤੇ ਰਾਹ ਦੁਰਾਂਗੇ ਉੱਥੇ ਤਾਂ ਬਹੁਤ ਵਧੀਆ ਰਾਹ ਸੀ ਮੇਰੇ ਲਈ ਕਾਂਗਰਸ ਸਾਰੇ ਸਾਰੇ ਹੀ ਨਤਮਸਤਕ ਹੁੰਦੇ ਸੀ ਹੱਥ ਜੋੜਦੇ ਸੀ ਪਰ ਨਹੀਂ ਤਕਲੀਫ ਪੰਜਾਬ ਦੀ ਦੂਰ ਕਰਨੀ ਆ ਆਪਣੀਆਂ ਮੌਜਾਂ ਨਹੀਂ ਲੈਣੀਆਂ ਮੇਰੇ ਤੇ ਕੋਈ ਈਡੀ ਮੇਰੇ ਤੇ ਕੋਈ ਵਿਜੀਲੈਂਸ ਨਾ ਪੰਜਾਬ ਸਰਕਾਰ ਨਾ ਸੈਂਟਰ ਕੋਈ